ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਉੜਦ ਦਾਲ ਪੂੜੀਆਂ। ਇਹ ਪੂੜੀਆਂ ਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਅਸੀਂ ਤਿਆਰ ਕਰਾਂਗੇ। ਜਿਸ ਤਰ੍ਹਾਂ ਅਸੀਂ ਉੜਦ ਦਾਲ ਦੀ ਕਚੋਰੀ ਖਾਂਦੇ ਆ, ਉਸੇ ਤਰ੍ਹਾਂ ਦਾ ਹੀ ਇਸ ਪੂੜੀਆਂ ਦੇ ਵਿੱਚੋਂ ਟੇਸਟ ਆਏਗਾ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਬਣਾ ਕੇ ਤਿਆਰ ਕੀਤੀ। ਮਾਵਾਂ ਦੀ ਦਾਲ ਧੋਤੀ ਲਈ ਆ, ਇਹਦੀਆਂ ਅਸੀਂ ਪੂੜੀਆਂ ਬਣਾ ਕੇ ਤਿਆਰ ਕਰਾਂਗੇ। ਇਹਨੂੰ ਅਸੀਂ ਉੜਦ ਦੀ ਦਾਲ ਵੀ ਬੋਲ ਦਿੰਦੇ ਆ। ਇਹਨੂੰ ਅਸੀਂ ਪੰਜ ਛੇ ਘੰਟੇ ਲਈ ਭਿਉਂ ਲਿਆ ਸੀ। ਭਿਉਣ ਤੋਂ ਬਾਅਦ ਅਸੀਂ ਇਹਦੇ ਵਿੱਚੋਂ ਪਾਣੀ ਜਿਹੜਾ ਕੱਢ ਲਿਆ ਵਾ ਤੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਸਾਫ਼ ਕਰਨ ਤੋਂ ਬਾਅਦ ਅਸੀਂ ਇਹਨੂੰ ਹੁਣ ਅਸੀਂ ਇੱਕ ਮਿਕਸੀ ਦਾ ਕੱਪ ਲਿਆ ਵਾ। ਇਹ ਕੱਪ ਦੇ ਵਿੱਚ ਅਸੀਂ ਦਾਲ ਸਾਰੀ ਪਾ ਲਈ। ਦਾਲ ਨੂੰ ਅਸੀਂ ਪਾ ਲਿਆ ਵਿੱਚ ਇਹਦੇ ਚਾਰ ਪੰਜ ਲਸਣ ਦੀਆਂ ਕਲੀਆਂ ਪਾਵਾਂਗੇ, ਚਾਰ ਪੰਜ ਹਰੀਆਂ ਮਿਰਚਾਂ, ਇੱਕ ਅਦਰਕ ਦਾ ਟੁਕੜਾ, ਇਹਨੂੰ ਅਸੀਂ ਬਰੀਕ ਟੁਕੜੇ ਕੱਟ ਲੈਣੇ। ਥੋੜਾ ਜਿਹਾ ਨਮਕ ਪਾ ਲਾਂਗੇ, ਦੋ ਤਿੰਨ ਚਮਚੇ ਪਾਣੀ ਦੇ ਪਾ ਲਾਂਗੇ। ਇਹਨੂੰ ਪੀਸ ਲੈਨੇ ਆ। ਦਾਲ ਨੂੰ ਪੀਸ ਲਿਆ, ਉੜਦ ਦੀ ਦਾਲ ਨੂੰ ਪੀਸ ਲਿਆ ਵਾ, ਇੱਕਦਮ ਇਹ ਸੌਫਟ ਤੇ ਸਮੂਥ ਪੀਸਿਆ ਸੀ। ਇਹਦੇ ਵਿੱਚ ਦਾਣਾ ਨਹੀਂ ਅਸੀਂ ਬਿਲਕੁਲ ਰਹਿਣ ਦੇਣਾ। ਪਰਾਤ ਲੈ ਲਈ ਅਸੀਂ, ਇਹਦੇ ਵਿੱਚ ਅਸੀਂ ਆਟਾ ਛਾਣ ਲੈਨੇ ਆ। ਇੱਕ ਬਾਉਲ ਅਸੀਂ ਆਟੇ ਦਾ ਲਿਆ ਵਾ, ਤੁਸੀਂ ਆਟੇ ਦੀ ਜਗ੍ਹਾ ਤੇ ਮੈਦਾ ਵੀ ਲੈ ਸਕਦੇ ਜੀ। ਇੱਕ ਛੋਟੀ ਬਾਉਲ ਸੂਜੀ ਦੀ ਲਈ ਹੈ, ਸੂਜੀ ਨੂੰ ਵੀ ਨਾਲ ਹੀ ਛਾਣ ਲਾਂਗੇ। ਸੂਜੀ ਤੇ ਆਟੇ ਨੂੰ ਛਾਣ ਲਿਆ ਵਾ, ਇਹਨੂੰ ਮਿਕਸ ਕਰ ਲੈਂਦੇ। ਅਜਵਾਇਣ ਲਵਾਂਗੇ ਅੱਧਾ ਕੁ ਚਮਚਾ, ਇਹਨੂੰ ਅਸੀਂ ਹੱਥਾਂ ਨਾਲ ਕ੍ਰਸ਼ ਕਰਕੇ ਤੇ ਇਹਦੇ ਵਿੱਚ ਪਾ ਲੈਂਦੇ। ਰੋਸਟ ਕੀਤੀ ਹੋਈ ਮੇਥੀ ਪਾ ਲਾਂਗੇ। ਨਮਕ ਅਸੀਂ ਪਹਿਲਾਂ ਦਾਲ ਵਿੱਚ ਪਾ ਲਿਆ ਵਾ। ਰਿਫਾਈਨਡ ਆਇਲ ਲਿਆ ਵਾ ਮੋਣ ਵਾਸਤੇ, ਇਹਨੂੰ ਇਹਦੇ ਵਿੱਚ ਮਿਕਸ ਕਰ ਲੈਂਦੇ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਹੱਥਾਂ ਦੇ ਨਾਲ, ਸਾਰੇ ਆਟੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ। ਮੋਣ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ, ਇਹਦੇ ਵਿੱਚ ਮੁੱਠੀ ਬਣ ਰਹੀ ਆ, ਮੋਣ ਇੱਕਦਮ ਪਰਫੈਕਟ ਹੈ। ਹੁਣ ਅਸੀਂ ਜਿਹੜੀ ਦਾਲ ਪੀਸੀ ਆ ਉਹਨੂੰ ਥੋੜ੍ਹਾ ਥੋੜ੍ਹੀ ਕਰਕੇ ਪਾਵਾਂਗੇ ਇਹਦੇ ਵਿੱਚ। ਹੱਥਾਂ ਦੇ ਨਾਲ ਆਟੇ ਨੂੰ ਮਸਲ ਲੈਣੇ ਇਹਦੇ ਨਾਲ। ਪਾਣੀ ਅਸੀਂ ਪਹਿਲਾਂ ਬਿਲਕੁਲ ਨਹੀਂ ਪਾਉਣਾ, ਪਹਿਲਾਂ ਅਸੀਂ ਦਾਲ ਦੇ ਨਾਲ ਹੀ ਆਟਾ ਗੁੰਨ ਲੈਣੇ ਚੰਗੀ ਤਰ੍ਹਾਂ। ਥੋੜ੍ਹੀ ਥੋੜ੍ਹੀ ਕਰਕੇ ਅਸੀਂ ਦਾਲ ਸਾਰੀ ਪਾ ਲਈ ਇਹਦੇ ਵਿੱਚ। ਸਾਨੂੰ ਪਾਣੀ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਪਈ, ਅਸੀਂ ਦਾਲ ਦੇ ਨਾਲ ਹੀ ਸਾਰਾ ਆਟਾ ਗੁੰਨ ਲਿਆ ਵਾ। ਇਹਨੂੰ ਚੰਗੀ ਤਰ੍ਹਾਂ ਹੁਣ ਸੌਫਟ ਕਰ ਲੈਂਦੇ ਆ। ਹੱਥ ਨੂੰ ਹਲਕਾ ਜਿਹਾ ਪਾਣੀ ਲਾ ਲਾਂਗੇ, ਇਹਨੂੰ ਚੰਗੀ ਤਰ੍ਹਾਂ ਸੌਫਟ ਗੁੰਨ ਲੈਂਦੇ ਹਾਂ। ਆਟੇ ਨੂੰ ਅਸੀਂ ਗੁੰਨ ਲਿਆ ਸੌਫਟ। ਹੁਣ ਅਸੀਂ ਇਹਨੂੰ ਦਸ ਮਿੰਟ ਰੈਸਟ ਵਾਸਤੇ ਰੱਖ ਲੈਂਦੇ। ਆਟੇ ਨੂੰ ਚੈੱਕ ਕਰ ਲੈਂਦੇ ਆ। ਇਹਨੂੰ ਦਸ ਪੰਦਰਾਂ ਮਿੰਟ ਹੋ ਗਏ ਰੱਖੇ ਨੂੰ। ਹੱਥਾਂ ਨੂੰ ਥੋੜ੍ਹਾ ਜਿਹਾ ਤੇਲ ਲਾ ਲੈਂਦੇ ਆ ਤੇ ਇੱਕ ਵਾਰੀ ਇਹਨੂੰ ਫੇਰ ਮਸਲ ਲੈਂਦੇ ਕਿ ਆਟਾ ਚੰਗੀ ਤਰ੍ਹਾਂ ਸੌਫਟ ਹੋ ਜੇ। ਆਟੇ ਨੂੰ ਅਸੀਂ ਦੁਬਾਰਾ ਮਸਲ ਲਿਆ ਵਾ, ਆਟਾ ਕਾਫੀ ਸੌਫਟ ਆ। ਹੁਣ ਅਸੀਂ ਇਹਦੀਆਂ ਪੂੜੀਆਂ ਵੇਲ ਲੈਂਦੇ, ਪੇੜੇ ਬਣਾ ਲੈਂਦੇ ਆ। ਬੋਰਡ ਲੈ ਲਿਆ ਸੀ, ਬੋਰਡ ਦੇ ਉੱਪਰ ਅਸੀਂ ਥੋੜ੍ਹਾ ਜਿਹਾ ਤੇਲ ਲਾ ਲੈਂਦੇ ਆ। ਪੇੜੇ ਬਣਾ ਲਏ ਅਸੀਂ, ਛੋਟੇ ਪੇੜੇ ਬਣਾਵਾਂਗੇ ਅਸੀਂ ਪੂੜੀਆਂ ਲਈ। ਇਹ ਉੜਦ ਦੀ ਦਾਲ ਦੀਆਂ ਪੂੜੀਆਂ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀਆਂ, ਇਹ ਖਾਣ ਵਿੱਚ ਇੱਕਦਮ ਕ੍ਰਿਸਪੀ ਲੱਗਦੀਆਂ। ਇੱਕ ਪੇੜਾ ਲੈ ਲੈਨੇ ਅਸੀਂ, ਥੋੜ੍ਹਾ ਜਿਹਾ ਤੇਲ ਲਾ ਲਾਂਗੇ, ਇਹਨੂੰ ਵੇਲ ਲੈਨੇ। ਵੇਲਣੇ ਨੂੰ ਵੀ ਅਸੀਂ ਥੋੜ੍ਹਾ ਜਿਹਾ ਤੇਲ ਲਾ ਲਾਂਗੇ।
ਪੂੜੀ ਨੂੰ ਅਸੀਂ ਜ਼ਿਆਦਾ ਪਤਲਾ ਨਹੀਂ ਵੇਲਾਂਗੇ, ਥੋੜਾ ਮੋਟਾ ਹੀ ਵੇਲਾਂਗੇ। ਇਹਨੂੰ ਪੌਣੇ ਦੇ ਉੱਪਰ ਰੱਖ ਲੈਨੇ ਇੱਥੇ। ਇਹ ਪੂੜੀਆਂ ਦਾ ਟੇਸਟ ਜਿਹੜਾ ਕਚੋਰੀ ਵਰਗਾ ਆਏਗਾ। ਜਿਸ ਤਰ੍ਹਾਂ ਅਸੀਂ ਉੜਦ ਦਾਲ ਦੀ ਕਚੋਰੀਆਂ ਖਾਂਦੇ ਆ, ਉਸੇ ਤਰ੍ਹਾਂ ਦਾ ਟੇਸਟ ਆਏਗਾ ਇਹਦੇ। ਆਹ ਵੇਖੋ, ਇਸੇ ਤਰ੍ਹਾਂ ਅਸੀਂ ਸਾਰੀਆਂ ਪੂੜੀਆਂ ਵੇਲ ਲੈਂਦੇ। ਪੂੜੀਆਂ ਨੂੰ ਵੇਲ ਲਿਆ ਵਾ। ਪੂੜੀਆਂ ਨੂੰ ਅਸੀਂ ਪੰਜ ਕੁ ਮਿੰਟ ਇਸੇ ਤਰ੍ਹਾਂ ਰੱਖ ਲੈਂਦੇ ਹਾਂ। ਤੇਲ ਗਰਮ ਹੋ ਗਿਆ ਵਾ। ਫਲੇਮ ਨੂੰ ਅਸੀਂ ਮੀਡੀਅਮ ਕਰ ਲਾਂਗੇ। ਪੂੜੀ ਲੈ ਲੈਂਦੇ ਆ, ਪੂੜੀ ਨੂੰ ਪਾ ਲੈਂਦੇ ਇਹਦੇ ਵਿੱਚ। ਹਲਕਾ ਹਲਕਾ ਪੌਣੀ ਦੇ ਨਾਲ ਇਹਨੂੰ ਪ੍ਰੈਸ ਕਰਾਂਗੇ ਕਿ ਪੂੜੀ ਫੁੱਲ ਗਈ। ਬਹੁਤ ਹੀ ਵਧੀਆ ਪੂੜੀ ਬਣ ਕੇ ਤਿਆਰ ਹੋਈ। ਦੋਨਾਂ ਸਾਈਡਾਂ ਤੋਂ ਸਿੱਕ ਗਈ ਆ। ਹੁਣ ਅਸੀਂ ਪੂੜੀ ਨੂੰ ਬਾਹਰ ਕੱਢ ਲੈਂਦੇ ਹਾਂ। ਬਹੁਤ ਹੀ ਵਧੀਆ ਫੁੱਲ ਕੇ ਤਿਆਰ ਹੋਈ ਪੂੜੀ। ਪੂੜੀ ਪਾ ਲੈਂਦੇ ਹਾਂ। ਪੌਣੀ ਦੇ ਨਾਲ ਹਲਕਾ ਹਲਕਾ ਪ੍ਰੈਸ ਕਰਾਂਗੇ ਇਹਨੂੰ। ਪੂੜੀ ਪਾ ਲੈਂਦੇ ਹਾਂ। ਇਸੇ ਤਰ੍ਹਾਂ ਅਸੀਂ ਸਾਰੀਆਂ ਪੂੜੀਆਂ ਨੂੰ ਬਣਾ ਲਾਂਗੇ। ਬਹੁਤ ਹੀ ਵਧੀਆ ਫੁੱਲ ਰਹੀਆਂ ਪੂੜੀਆਂ। ਦੂਜੀ ਸਾਈਡ ਬਦਲ ਲੈਂਦੇ ਹਾਂ। ਉੜਦ ਦਾਲ ਪੂੜੀਆਂ ਬਣ ਕੇ ਤਿਆਰ ਹੈ। ਤੁਸੀਂ ਵੇਖ ਸਕਦੇ ਜੀ, ਇਹ ਬਹੁਤ ਹੀ ਵਧੀਆ ਫੁੱਲ ਕੇ ਤਿਆਰ ਹੋਈਆਂ ਤੇ ਬਹੁਤ ਹੀ ਵਧੀਆ ਖਾਣ 'ਚ ਵੀ ਇਹ ਬਹੁਤ ਟੇਸਟੀ ਨੇ। ਇਹਨੂੰ ਅਸੀਂ ਹੁਣ ਚਣਿਆਂ ਦੀ ਸਬਜ਼ੀ ਨਾਲ ਸਰਵ ਕਰਾਂਗੇ। ਤੁਸੀਂ ਇਹਨੂੰ ਆਲੂਆਂ ਦੀ ਸਬਜ਼ੀ ਨਾਲ ਜਾਂ ਕਿਸੇ ਹੋਰ ਵੀ ਸਬਜ਼ੀ ਦੇ ਨਾਲ ਖਾ ਸਕਦੇ। ਦੋਨੇ ਪਾਸਿਆਂ ਤੋਂ ਚੰਗੀ ਤਰ੍ਹਾਂ ਸੇਕ ਕੇ ਤਿਆਰ ਹੋਈਆਂ ਪੂੜੀਆਂ। ਇਹ ਪੂੜੀਆਂ ਬਹੁਤ ਹੀ ਟੇਸਟੀ ਲੱਗਦੀਆਂ ਇੱਕਦਮ। ਇਹ ਜਿਸ ਤਰ੍ਹਾਂ ਅਸੀਂ ਕਚੋਰੀ ਬਣਾਉਂਦੇ ਆ ਉੜਦ ਦਾਲ ਦੀ ਜਾਂ ਕਿਸੇ ਹੋਰ ਵੀ ਚੀਜ਼ ਦੀ, ਉਸੇ ਤਰ੍ਹਾਂ ਦਾ ਇਹਨੇ ਟੇਸਟ ਦੇਣਾ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।